ਹਾਂਜੀ, ਰੈਡੀ ਆ ਜੀ।
ਬੇਫਿਕਰ ਰਹੋ, ਬੇਫਿਕਰ ਰਹੋ, ਗਿਰਦਾ ਨਹੀਂ ਕਿਤੇ ਵੀ, ਹਲਕਾ ਹੀ ਕੰਮ ਆ। ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਆਦਰ ਤੇ ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਰਾਜੇ ਤੇਰੀ ਸੋਚ ਤੇ, ਰਾਜੇ ਤੇਰੀ ਸੋਚ ਤੇ ਮੋਹਰ ਕਿੱਥੇ ਲਾਉਣੀ ਆ, ਮੋਹਰ ਕਿੱਥੇ ਲਾਉਣੀ ਆ? ਮੈਨੂੰ ਪਤਾ ਸੀ ਬਹੁਤ ਲੇਟ ਆ। ਅਗਲੇ ਦੋ ਪ੍ਰੋਗਰਾਮ ਇਸੇ ਤਰੀਕੇ ਜਿੱਦਾਂ ਆਪਾਂ ਇੰਤਜ਼ਾਰ ਕਰਦੇ ਸੀ ਵੀ ਰਾਜਾ ਹੁਣ ਆ ਗਿਆ, ਰਾਜਾ ਹੁਣ ਆ ਗਿਆ, ਰਾਜਾ ਹੁਣ ਆ ਗਿਆ। ਸੋ ਮੈਂ ਜ਼ਿਆਦਾ ਵਕਤ ਨਹੀਂ ਲੈਣਾ, ਇੱਕ ਅੱਧਾ ਮਿੰਟ ਲੈ ਕੇ ਸਤਿਕਾਰਯੋਗ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਮਾਈਕ ਦੇ ਦੇਣਾ, ਇੰਤਜ਼ਾਰ ਦੀਆਂ ਘੜੀਆਂ ਖਤਮ ਕਰ ਦੇਣੀਆਂ। ਔਰ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਕਰੀਬੀ ਸਾਥੀ, ਲੋਕਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਮਨਜੀਤ ਸਿੰਘ ਟੋਨੀ ਜੀ ਨੂੰ ਜੀ ਆਇਆਂ ਆਖਦਾ, ਜਿਹੜੇ ਅਕਾਲੀ ਦਲ ਛੱਡ ਕੇ ਆਪਣੇ ਸਾਥੀਆਂ ਸਮੇਤ ਰਾਜੇ ਵੜਿੰਗ ਜੀ ਦੀ ਚੋਣ ਕੰਪੇਨ ਨੂੰ ਤੇਜ਼ ਕਰਨ ਵਾਸਤੇ ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ। ਇੱਕ ਬੇਨਤੀ ਤੁਹਾਨੂੰ ਹੋਰ ਕਰਨੀ ਹੈ, ਇਹ ਬੇਦਿਲ ਹੋ ਗਏ ਲੋਕ, ਇਨਸਿਕਿਉਰ ਜਦੋਂ ਲੀਡਰਸ਼ਿਪ ਮਹਿਸੂਸ ਕਰੇ, ਸੁਰੱਖਿਅਤ ਮਹਿਸੂਸ ਹੋਵੇ, ਇਨਸਿਕਿਉਰਿਟੀ ਦੇ ਵਿੱਚੋਂ ਹਤਾਸ਼ ਹੋਣਾ ਤੇ ਉਸ ਫਰਸਟ੍ਰੇਸ਼ਨ ਦੇ ਵਿੱਚੋਂ ਚੱਪਲ ਕੁੱਟ ਰਹੇ ਆ, ਚਵਲ ਕੁੱਟ ਰਹੇ ਆ। ਮੇਰੀ ਤੁਹਾਨੂੰ ਸਨਿਮਰ ਬੇਨਤੀ ਹੈ, ਆਪੋ ਆਪਣੇ ਗਲੀ ਮੁਹੱਲੇ ਦੇ ਵਿੱਚ ਜਿਹੜਾ ਝਾੜੂ ਵਾਲਾ ਕੋਈ ਘਰ ਬੈਠਾ, ਕੋਈ ਅਕਾਲੀ ਦਲ ਵਾਲਾ ਘਰ ਬੈਠਾ, ਕੋਈ ਬੀਜੇਪੀ ਵਾਲਾ ਘਰ ਹੈ, ਕਿਰਪਾ ਕਰਕੇ ਉਹਨਾਂ ਦੇ ਦਿਲ ਦੀ ਮੁਰਾਦ ਪੂਰੀ ਕਰ ਦਿਓ। ਤੁਹਾਡੀ ਇੰਤਜ਼ਾਰ ਕਰ ਰਹੇ ਆ ਵੀ ਸਾਡੇ ਕੋਲੇ ਆਉਣ ਤੇ ਅਸੀਂ ਰਾਜੇ ਵੜਿੰਗ ਦੀ ਕੰਪੇਨ ਦੇ ਵਿੱਚ ਲਾਮ ਲਸ਼ਕਰ ਲੈ ਕੇ ਤੁਰ ਪਈਏ। ਇਹ ਹਾਲਾਤ ਬਣੇ ਹੋਏ ਆ, ਇਹ ਅੱਜ ਦੇ ਹਾਲਾਤ ਹੈ, ਕਿਉਂਕਿ ਤੁਸੀਂ ਕਿਸੇ ਖੁਸ਼ੀ ਗਮੀ ਦੇ ਪ੍ਰੋਗਰਾਮ ਤੇ ਚਲੇ ਜਾਓ ਜਿੱਥੇ ਲੋਕ ਇਕੱਠੇ ਹੋਏ ਹੋਣ, ਤੁਸੀਂ ਬਾਜ਼ਾਰ ਦੇ ਵਿੱਚ ਕੋਈ ਚੀਜ਼ ਵਸਤ ਖਰੀਦਣ ਚਲੇ ਜਾਓ, ਇਹ ਗੱਲ ਦੱਸਿਓ ਨਾ ਵੀ ਅਸੀਂ ਰਾਜੇ ਵੜਿੰਗ ਦੇ ਸਮਰਥਕ ਹਾਂ। ਸੁਭਾਵਿਕ ਤੌਰ ਤੇ ਜੇ 10 ਬੰਦੇ ਇਕੱਠੇ ਹੋਏ ਆ, ਸਰਵੇ ਕਰਕੇ ਆਇਓ, ਸੁਭਾਵਿਕ ਤੌਰ ਤੇ ਗੱਲ ਕਰਿਓ ਵੀ ਬਈ ਜਿੱਤੂਗਾ ਕੌਣ, ਤੇ 10 ਦੇ ਵਿੱਚੋਂ 8 ਬੰਦੇ ਕਹਿਣਗੇ ਵੀ ਰਾਜਾ ਵੜਿੰਗ ਲੱਖਾਂ ਦੀ ਲੀਡ ਲੈ ਕੇ ਜਿੱਤੂਗਾ। ਇਹ ਆਵਾਮ ਦੀ ਆਵਾਜ਼ ਹੈ, ਇਹ ਤੁਹਾਡੀ ਆਵਾਜ਼ ਹੈ, ਲੁਧਿਆਣਾ ਦੇ ਵੋਟਰ ਦੀ ਆਵਾਜ਼ ਹੈ, ਇਹ ਕੁੱਲ ਦੁਨੀਆ 'ਚ ਵਸਦੇ ਪੰਜਾਬੀਆਂ ਦੀ ਆਵਾਜ਼ ਹੈ ਵੀ ਰਾਜਾ ਜਿੱਤ ਗਿਆ, ਆਪਣੀ ਛਵੀ ਹੈ। ਕਾਂਗਰਸ ਪਾਰਟੀ ਦਾ ਪ੍ਰੈਜ਼ੀਡੈਂਟ ਹੈ, ਸੋਨੇ ਤੇ ਸੁਹਾਗਾ ਹੋ ਗਿਆ, ਲੋਕ ਇਨਸਾਫ ਪਾਰਟੀ ਕਾਂਗਰਸ ਦੇ ਵਿੱਚ ਰਲ ਗਈ ਤੇ ਵਿਰੋਧੀਆਂ ਨੂੰ ਮੋਕਾਂ ਲੱਗ ਗਈਆਂ। ਦੋਸਤੋ, ਤਰ੍ਹਾਂ ਤਰ੍ਹਾਂ ਦੇ ਬਿਆਨ, ਫਰਸਟ੍ਰੇਸ਼ਨ, ਜੱਬਲ ਤੇ ਚਬਲ ਕੁੱਟਣ ਤੇ ਆ ਗਏ। ਸੋ ਸਨਿਮਰ ਬੇਨਤੀ ਆ, ਮੈਂ ਜ਼ਿਆਦਾ ਵਕਤ ਨਹੀਂ ਲੈਣਾ, ਬਹੁਤ ਤੁਹਾਡਾ ਧੰਨਵਾਦ। 9 ਦਿਨ ਆਪਣੇ ਕੋਲੇ ਆ, ਕੀ ਹੋ ਗਿਆ ਜੇ 9 ਦਿਨ ਕੰਮ ਨਹੀਂ ਕਰਾਂਗੇ ਤਾਂ ਕੁਛ ਨਹੀਂ ਹੋਣ ਲੱਗਿਆ, ਬੰਦਾ ਢਿੱਲਾ ਮੱਠਾ ਪੈ ਜਾਂਦਾ 5-4 ਦਿਨ ਫੇਰ ਵੀ। ਤੇ 9 ਦਿਨ ਤਹੱਈਆ ਕਰਕੇ ਜਾਓ ਵੀ 9 ਦਿਨ ਜਿੱਥੇ ਜਿੱਥੇ ਦੋਸਤ ਮਿੱਤਰ ਰਿਸ਼ਤੇਦਾਰ ਬੈਠੇ ਆ, ਖੁਦ ਰਾਜਾ ਵੜਿੰਗ ਬਣ ਕੇ ਜਾਣਾ। ਨਹੀਂ ਜਾ ਸਕਦਾ ਲੋਕ ਸਭਾ ਦੀ ਇਲੈਕਸ਼ਨ ਲੜ ਰਿਹਾ ਕੈਂਡੀਡੇਟ ਹਰ ਘਰ ਤੱਕ, ਤੇ ਤੁਸੀਂ ਸਾਰੇ ਰਾਜਾ ਵੜਿੰਗ ਹੋ ਤੇ ਤੁਰ ਪਾਓ। ਮੈਂ ਲੋਕਾਂ ਦੀ ਨਵੀਂ ਸੰਗਤ ਦੇ ਬਲਬੂਤੇ ਦੇ ਉੱਤੇ ਇਹ ਗੱਲ ਤੁਹਾਨੂੰ ਕਹਿਣ ਲੱਗਿਆ, ਜਿੰਨਾ ਜੋਸ਼ ਲੋਕ ਸਭਾ ਹਲਕਾ ਲੁਧਿਆਣਾ ਦੇ ਵੋਟਰ ਦੇ ਅੰਦਰ ਆ, ਰਾਜਾ ਵੜਿੰਗ ਜਿੱਤੇਗਾ ਤੇ ਪੰਜਾਬ ਦੇ ਵਿੱਚੋਂ ਨੰਬਰ 1 ਲੀਡ ਲੈ ਕੇ ਲੋਕ ਸਭਾ ਦੇ ਵਿੱਚ ਤੁਹਾਡੀ ਆਵਾਜ਼ ਬਣ ਕੇ ਬੋਲੇਗਾ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਅਸੀਂ ਅਗਲੇ ਪ੍ਰੋਗਰਾਮ 'ਚ ਵੀ ਜਾਣਾ, ਹੁਣ ਰਾਜਾ ਜੀ ਨੂੰ ਸੁਣ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਆਤਮ ਨਗਰ ਦੇ ਮੇਰੇ ਬਜ਼ੁਰਗੋ, ਮੇਰੀਓ ਮਾਤਾਓ, ਭੈਣੋ, ਅੱਛਾ ਸਾਊਥ ਦੇ ਆਤਮ ਨਗਰ ਦੇ ਸਾਊਥ ਦੱਖਣ ਦੇ ਤੇ ਸਾਰੇ ਹੀ ਸਾਥੀਓ, ਮੰਚ ਤੇ ਬਿਰਾਜਮਾਨ ਹੁਣੇ ਹੁਣੇ ਬੋਲ ਕੇ ਗਏ, ਚਲੇ ਗਏ ਸਰਦਾਰ ਬਲਵਿੰਦਰ ਸਿੰਘ ਜੀ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸਿਮਰਜੀਤ ਸਿੰਘ ਜੀ ਬੈਂਸ ਸਾਹਿਬ, ਬਹੁਤ ਹੀ ਸਤਿਕਾਰਯੋਗ ਇਸ ਸਾਡੇ ਬਲਾਕ ਦੇ ਪ੍ਰਧਾਨ ਆ ਜਾ ਫਤਿਹ ਬੁਲਾ ਇੱਥੇ ਆ ਜਾ ਇਹਦੇ ਤੋਂ ਬਲਾਕ ਦੇ ਪ੍ਰਧਾਨ ਨਰੇਸ਼ ਸ਼ਰਮਾ ਜੀ, ਬਹੁਤ ਸਤਿਕਾਰਯੋਗ ਸਾਡੇ ਬੱਬਲ ਜੀ, ਹੁਣੇ ਹੁਣੇ ਵਿਆਹ ਹੋਇਆ ਤੇ ਵਿਚਾਰਾ ਸਾਡੀ ਮਦਦ ਕਰ ਰਿਹਾ ਹੈ। ਸਾਰੇ ਹੀ ਸਾਥੀ ਤੇ ਖਾਸ ਕਰਕੇ ਇਸ ਇਲਾਕੇ ਦੀ ਅਗਵਾਈ ਕਰ ਰਹੇ ਐਮਸੀ ਸਾਹਿਬ ਸਰਦਾਰ ਕਲੇਰ ਜੀ ਔਰ ਸਾਰੇ ਹੀ ਸਾਥੀ, ਮੈਂ ਕਈਆਂ ਦਾ ਹਜੇ ਭਾਈ ਨਾਂ ਨਹੀਂ ਜਾਣਦਾ, ਮਾਫੀ ਚਾਹੁੰਦਾ ਕਿ ਜ਼ਿਆਦੇ ਨਾਂ ਲਊਂਗਾ ਤਾਂ ਫਿਰ ਸਮਾਂ ਵੀ ਜਾਇਆ ਹੁੰਦਾ ਹੈ। ਅਜੇ ਤਿੰਨ ਚਾਰ ਮੀਟਿੰਗਸ ਹੋਰ ਹੈ। ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਇਹ ਪਾਰਲੀਮੈਂਟ ਦਾ ਚੁਣਾਵ ਹੈ, ਦੇਸ਼ ਦੀ ਲੋਕ ਸਭਾ ਦਾ ਚੁਣਾਵ ਹੈ। ਇਹ ਜਿਹੜਾ ਚੁਣਾਵ ਹੈ, ਬੜਾ ਮਹੱਤਵਪੂਰਨ ਤੇ ਫੈਸਲਾਕੁਨ ਚੁਣਾਵ ਹੈ। ਇਹਦੇ ਵਿੱਚ ਅਸੀਂ ਲੋਕਾਂ ਨੇ ਸਾਰਿਆਂ ਨੇ ਦਿਲ ਨਾਲ ਕੰਮ ਨਹੀਂ ਲੈਣਾ। ਜਿਹੜੇ ਪੰਜਾਬੀ ਹੁੰਦੇ ਆ, ਪੰਜਾਬ ਦੇ ਲੋਕ, ਉਹ ਜ਼ਿਆਦਾ ਦਿਲ ਨਾਲ ਕੰਮ ਲੈਂਦੇ ਆ। ਥੋੜਾ ਇਸ ਚੁਣਾਵ ਦੇ ਵਾਸਤੇ ਅਸੀਂ ਨਾਲ ਆਪਦੇ ਦਿਮਾਗ ਦਾ ਵੀ ਇਸਤੇਮਾਲ ਕਰਨਾ ਹੈ, ਕਿਉਂਕਿ ਇਹ ਦੇਖਣਾ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਤੇ ਪੰਜਾਬੀਅਤ ਦੀ ਕੌਣ ਗੱਲ ਕਰ ਸਕਦਾ ਹੈ, ਪੰਜਾਬ ਦੇ ਮੁੱਦਿਆਂ ਤੇ ਤੇ ਪੰਜਾਬ ਦੇ ਮਾਮਲਿਆਂ ਤੇ ਤੇ ਪੰਜਾਬ ਦੀ ਸਿੱਖੀ ਤੇ ਤੇ ਪੰਜਾਬ ਦੇ ਪਾਣੀਆਂ ਤੇ। ਬਥੇਰੇ ਐਸੇ ਮਸਲੇ ਹੈ ਜਿਹੜੇ ਦੇਸ਼ ਦੀ ਲੋਕ ਸਭਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਪੰਜਾਬ ਤੇ ਆਪਾਂ ਚੱਕਣੇ। ਉਹ ਤਦ ਹੀ ਸੰਭਵ ਹੋ ਸਕਦਾ ਹੈ ਕਿ ਜਿਹੜੇ ਤੁਸੀਂ ਆਪਦੇ ਨੁਮਾਇੰਦੇ ਚੁਣੋ, ਉਹ ਐਸੇ ਨੁਮਾਇੰਦੇ ਚੁਣੋ ਕਿ ਜਿਹੜੇ ਪੰਜਾਬ ਦੀ ਆਵਾਜ਼ ਤੇ ਤੁਹਾਡੇ ਲੋਕਾਂ ਦੀ ਆਵਾਜ਼ ਦੇਸ਼ ਦੀ ਪਾਰਲੀਮੈਂਟ ਵਿੱਚ ਜਾ ਕੇ ਬੁਲੰਦ ਕਰਨ। ਚਾਰ ਉਮੀਦਵਾਰ ਮੁੱਖ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਹਨ, ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰ ਹਨ। ਜ਼ਰਾ ਸੋਚ ਵਿਚਾਰ ਕੇ, ਜਿਸ ਤਰ੍ਹਾਂ ਤੁਸੀਂ ਬੈਂਸ ਭਰਾਵਾਂ ਨੂੰ ਹਮੇਸ਼ਾ, ਚਾਹੇ ਉਹ ਆਜ਼ਾਦ ਚੁਣਾਵ ਲੜਦੇ ਸਨ, ਲੇਕਿਨ ਇੱਕ ਸੋਚ ਦੇ ਮਗਰ ਤੁਸੀਂ ਪਹਿਰਾ ਦੇ ਕੇ ਉਹਨਾਂ ਨੂੰ ਪੰਜਾਬ ਦੀ ਵਿਧਾਨ ਸਭਾ ਭੇਜਦੇ ਸਾਂ। ਮੈਂ ਤੁਹਾਨੂੰ ਸੱਚ ਕਹਿਣਾ ਚਾਹੁੰਦਾ, ਮੈਂ ਬੇਸ਼ੱਕ ਸਾਡੇ ਆਪੋਜੀਸ਼ਨ ਪਾਰਟੀ ਤੇ ਆਪਣੀ ਪਾਰਟੀ ਸੀ ਇਹਨਾਂ ਦੋਨਾਂ ਭਰਾਵਾਂ ਦੀ, ਪਰ ਜਦੋਂ 117 ਮੈਂਬਰ ਅਸੀਂ ਪੰਜਾਬ ਦੀ ਵਿਧਾਨ ਸਭਾ ਬੈਠੇ ਹੁੰਦੇ ਸਾਂ ਔਰ ਜਦੋਂ ਸਿਮਰ ਬੈਂਸ ਕੋਈ ਆਪਣੀ ਗੱਲ ਕਰਦਾ ਸੀ, ਉੱਥੇ ਬਥੇਰੇ ਲੋਕ ਬੋਲਦੇ ਆ ਔਰ ਬਥੇਰੇ ਗੱਲ ਕਰਦੇ ਆ, ਉਹਨਾਂ ਨੂੰ ਕੋਈ ਤਵੱਜੋ ਨਹੀਂ ਦਿੰਦਾ। ਲੇਕਿਨ ਜਦੋਂ ਸਿਮਰ ਬੈਂਸ ਤਰਕ ਦੇ ਨਾਲ, ਆਪਦੇ ਪੂਰੇ ਡੇਟੇ ਦੇ ਨਾਲ ਜਦੋਂ ਗੱਲ ਕਰਦਾ ਸੀ, ਤਾਂ 116 ਦੇ 16 ਮੈਂਬਰ ਸਿਮਰ ਬੈਂਸ ਦੇ ਕੰਨੀ ਮੂੰਹ ਕਰਕੇ ਵੇਖਦੇ ਸੀ ਵੀ ਇਹ ਕੀ ਗੱਲ ਕਰ ਰਿਹਾ। ਮੈਨੂੰ ਅੱਜ ਯਾਦ ਹੈ ਪੰਜਾਬ ਦੇ ਪਾਣੀਆਂ ਦਾ ਮੁੱਦਾ। ਸਿਮਰ ਬੈਂਸ ਨੇ ਪਹਿਲੀ ਵਾਰੀ, ਬੈਂਸ ਸਾਹਿਬ ਨੇ ਜਦੋਂ ਪੰਜਾਬ ਦੀ ਵਿਧਾਨ ਸਭਾ 'ਚ ਗੱਲ ਕਹੀ ਤੇ ਸਾਨੂੰ ਭੰਬਲ ਭੂਸਾ ਪੈ ਗਿਆ। ਉਦੋਂ ਸਰਕਾਰ ਕਾਂਗਰਸ ਦੀ ਸੀ, ਕਿ ਸਾਡੇ ਕੋਲੇ ਕੁਦਰਤੀ ਪਾਣੀ ਹੈ, ਕਿਸੇ ਕੋਲੇ ਕੁਦਰਤੀ ਪੱਥਰ ਹੈ, ਕਿਸੇ ਕੋਲੇ ਕੁਦਰਤ ਦਾ ਦਿੱਤਾ ਹੋਇਆ ਕੋਲਾ ਹੈ। ਸਾਡੇ ਕੋਲੇ, ਪੰਜਾਬ ਕੋਲੇ ਜਾਂ ਤਾਂ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਤੇ ਜਾਂ ਸਾਡੇ ਕੋਲੇ ਇੱਕ ਪਾਣੀ ਹੈ। ਤੇ ਤੁਸੀਂ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦਿੰਦੇ ਹੋ, ਕਿਉਂ ਨਾ ਉਸ ਪਾਣੀ ਦਾ ਅਸੀਂ ਜਿਹੜਾ ਦੇ ਰਹੇ, ਉਹਦਾ ਕੋਈ ਨਾ ਕੋਈ ਰੈਵਨਿਊ ਸਾਨੂੰ ਆਵੇ, ਪੈਸਾ ਸਾਨੂੰ ਆਵੇ। ਹੁਣ ਗੱਲ ਤਾਂ ਬੜੀ ਨੌਲੇਜ ਵਾਲੀ ਹੈ, ਕਿਉਂਕਿ ਅਸੀਂ ਤਾਂ ਭੁੱਖੇ ਮਰ ਰਹੇ ਹਾਂ, ਸਾਡੇ ਕੋਲ ਪਾਣੀ ਨਹੀਂ ਹੈ, ਅਸੀਂ ਦੂਜੀਆਂ ਸਟੇਟਾਂ ਨੂੰ ਕਿਵੇਂ ਪਾਣੀ ਦੇ ਸਕਦੇ ਹਾਂ? ਪਰ ਜੇ ਕੋਈ ਅਸੀਂ ਚੀਜ਼ ਸਾਡੀ ਜਾ ਰਹੀ ਹੈ ਤਾਂ ਕੋਈ ਨਾ ਕੋਈ ਸਾਨੂੰ ਉੱਥੋਂ ਰੈਵਨਿਊ ਆਉਣਾ ਚਾਹੀਦਾ। ਰੈਵਨਿਊ ਤੋਂ ਮਤਲਬ ਸਾਨੂੰ ਕੋਈ ਪੈਸਾ ਆਉਣਾ ਚਾਹੀਦਾ ਤਾਂ ਜੋ ਸਾਡੀ ਸਟੇਟ ਨੂੰ ਫਾਇਦਾ ਹੋ ਸਕੇ। ਇਹ ਮੈਂ ਇੱਕ ਉਦਾਹਰਣ ਦਿੱਤੀ ਹੈ ਸਿਮਰਜੀਤ ਸਿੰਘ ਬੈਂਸ ਹੁਣਾਂ ਦੀ ਕਿ ਇਸ ਤਰ੍ਹਾਂ ਦਾ ਮੁੱਦਾ ਲੱਭ ਕੇ ਲਿਆਉਂਦੇ ਸੀ ਜਿਹਦਾ ਜਵਾਬ ਦੇਣਾ ਮੁਸ਼ਕਿਲ ਹੋ ਜਾਂਦਾ ਸੀ। ਸੋ ਮੈਂ ਸਮਝਦਾ ਕਿ ਸਾਊਥ ਦੇ ਲੋਕ, ਦੱਖਣੀ ਦੇ ਲੋਕ ਤੇ ਆਪ।